ਅ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Raju kanakwalia। ਤੁਸੀਂ ਦੇਖ ਰਹੇ ਹੋ Raju kanakwalia Facebook page ਤੇ Raju kanakwalia YouTube channel। ਸੋ ਦੋਸਤੋ, ਅੱਜ ਅਸੀਂ ਚੱਲੇ ਹਾਂ ਪਿੰਡ ਛੱਜੂ ਭੱਟ, ਨਾਭਾ ਅ, ਤਹਿਸੀਲ ਦੇ ਕੋਲੇ ਪਿੰਡ ਇਹ। ਉੱਥੇ ਇੱਕ ਅਨੋਖੀ ਚੀਜ਼ ਦੇਖਣ ਨੂੰ ਮਿਲੂਗੀ ਤੁਹਾਨੂੰ ਅੱਜ। ਅ, ਜੁੜੇ ਰਹੋ ਤੁਸੀਂ ਬਲੌਗ ਦੇ ਨਾਲ, ਤੁਹਾਨੂੰ ਦਿਖਾਵਾਂਗੇ। ਤੇ ਮਿਸਤਰੀ ਤਾਂ ਤੁਸੀਂ ਹਰੇਕ ਹੀ ਲਾਉਂਦੇ ਆਪਾਂ ਹਨਾ ਅ, ਘਰ ਬਣਾਉਣ ਵਾਸਤੇ ਤੇ ਕੋਈ ਨਾ ਕੋਈ ਜਗ੍ਹਾ ਬਣਾਉਣ ਵਾਸਤੇ ਆਪਾਂ ਨੂੰ ਰਾਜਗੀਰੀ ਮਿਸਤਰੀ ਦੀ ਜਿਹੜੀ ਜ- ਅ, ਲੋੜ ਪੈਂਦੀ ਹੈ ਨਾ, ਹਰੇਕ ਕੰਮਕਾਰ ਆਪਾਂ ਕਰਾਉਂਦੇ ਹਾਂ ਮਿਸਤਰੀ ਤੋਂ। ਤੇ ਉੱਥੇ ਮਿਸਤਰੀ ਲੱਗਿਆ ਹੋਇਆ ਹੈ ਤੇ ਉਹ ਆਪਾਂ ਉਹਦੇ ਨਾਲ ਗੱਲਬਾਤ ਕਰਾਵਾਂਗੇ ਤੇ ਅਨੋਖੀ ਇੱਕ ਜਿਹੜੀ ਗੱਲ ਹੈ ਤੁਹਾਨੂੰ ਦੇਖਣ ਨੂੰ ਮਿਲੂਗੀ ਉਹ ਅੱਜ। ਤੇ ਜੁੜੇ ਰਹੋ ਤੁਸੀਂ ਸਾਡੇ ਬਲੌਗ ਦੇ ਨਾਲ। ਮੰਡੀ ਬਣ ਰਹੀ ਹੈ ਜੀ ਘਰਾਚੋਂ ਦੀ, ਲੱਗਦਾ ਬਣਾਤਾ ਸੀ ਪੱਕੀ ਮੰਡੀ ਬਣ ਗਈ ਜੀ ਘਰਾਚੋਂ। ਘਰਾਚੋਂ ਪਹੁੰਚ ਗਏ।
ਅਸੀਂ ਪਹੁੰਚ ਚੁੱਕੇ ਹਾਂ ਜੀ ਆਪਣੀ ਮੰਜ਼ਿਲ ਦੇ ਉੱਤੇ, ਜੋ ਇਹ ਘਰ ਹੈ ਜੀ। ਇੱਥੇ ਮਿਸਤਰੀ ਵੀਰ ਲੱਗੇ ਹੋਏ ਨੇ, ਜਿਨ੍ਹਾਂ ਦਾ ਅੱਜ ਤੁਹਾਨੂੰ ਮੁਲਾਕਾਤ ਕਰਾਉਣੀ ਜਿਨ੍ਹਾਂ ਨਾਲ। ਸੋ ਆਜੋ ਫਿਰ ਤੁਹਾਨੂੰ ਨਾਲੇ ਤਾਂ ਮਿਸਤਰੀ ਵੀਰਾਂ ਦਾ ਕੰਮ ਦਿਖਾਉਂਦੇ ਹਾਂ ਕਿੱਦਾਂ ਦਾ ਕਰਿਆ ਹੈ, ਅਤੇ ਨਾਲੇ ਜੋ ਅੱਜ ਤੋਂ ਵੀਹ ਤੋਂ ਲੈ ਕੇ ਪੰਜਾਹ ਸਾਲ ਦੇ ਵਿੱਚ ਮਿਸਤਰੀ ਵੀਰਾਂ ਨੂੰ ਘਰੋਂ ਜਦੋਂ ਜਾਂਦੇ ਸੀ ਕੰਮ ਕਰਕੇ, ਉਦੋਂ ਉਹਨਾਂ ਦਾ ਖੇਸ ਵਗੈਰਾ ਨਾਲ ਜਿਹੋ ਜਿਹਾ ਟਾਈਮ ਸੀ ਹੈ ਨਾ, ਮਠਿਆਈ ਦੇ ਕੇ ਅਤੇ ਵਿਦਾ ਕਰਿਆ ਜਾਂਦਾ ਸੀ ਉਹਨਾਂ ਨੂੰ ਸ਼ਗਨ ਦੇ ਕੇ ਪ੍ਰੋਪਰ। ਅਤੇ ਉੱਦਾਂ ਦਾ ਹੀ ਜੋ ਹੁਣ ਇਹ ਅਲੋਪ ਹੁੰਦਾ ਜਾ ਰਿਹਾ ਹੈ। ਅਤੇ ਅੱਜ ਡਾਕਟਰ ਹਰਵਿੰਦਰ ਕੁਮਾਰ ਜੀ ਵੱਲੋਂ ਮਿਸਤਰੀ ਦਾ ਕੰਮ ਨਿਬੜ ਗਿਆ ਇਹਨਾਂ ਦਾ, ਅਤੇ ਅੱਜ ਇਹਨਾਂ ਦਾ ਵੀ ਬਣਦਾ ਮਾਨ ਸਨਮਾਨ ਇਹਨਾਂ ਦੇ ਕੰਮ ਤੋਂ ਖੁਸ਼ ਹੋ ਕੇ ਅਤੇ ਕਰਿਆ ਜਾਊਗਾ ਜੀ ਉਹ। ਅਤੇ ਇਹ ਚੀਜ਼ਾਂ ਹੁਣ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ ਬਾਈ।
ਤੇ ਮਿਸਤਰੀ ਵੀਰਾਂ ਨਾਲ ਅਸੀਂ ਗੱਲ ਕਰੀ ਸੀ, ਉਹ ਕਹਿੰਦੇ ਭਈ ਇੱਦਾਂ ਦਾ ਸਾਡੇ ਨਾਲ ਮਾਨ ਸਨਮਾਨ ਹੈ ਜਿਹੜਾ ਕਦੇ ਨਹੀਂ ਕਰਿਆ, ਬਲਕਿ ਸਾਡੇ ਉਲਟਾ ਪੈਸੇ ਵੀ ਲੋਕ ਦੱਬ ਜਾਂਦੇ ਨੇ ਜਦੋਂ ਕੰਮ ਕਰਿਆ ਹੁੰਦਾ, ਸਾਡੇ ਪੈਸੇ ਵੀ ਮਰ ਜਾਂਦੇ ਨੇ, ਕਈਆਂ ਕਨੀ ਰਹਿ ਜਾਂਦੇ ਨੇ। ਸੋ ਅੱਜ ਜੋ ਤੁਹਾਨੂੰ ਦਿਖਾਵਾਂਗੇ, ਮਿਸਤਰੀ ਵੀਰਾਂ ਨਾਲ ਵੀ ਗੱਲ ਕਰਾਵਾਂਗੇ ਅਤੇ ਹਰਵਿੰਦਰ ਜੀ ਡਾਕਟਰ ਸਾਹਿਬ ਨਾਲ ਪਹਿਲਾਂ ਤੁਹਾਡੀ ਗੱਲ ਕਰਾਉਂਦੇ ਜੀ।
ਭੇਜਣਾ ਇਹਨਾਂ ਨੇ।
ਅਤੇ ਇਹ ਨੇ ਡਾਕਟਰ ਹਰਵਿੰਦਰ ਕੁਮਾਰ ਜੀ, ਕਰਾਉਂਦੇ ਜੀ ਗੱਲਬਾਤ ਇਹਨਾਂ ਨਾਲ।
ਇਹ ਨੇ ਡਾਕਟਰ ਹਰਵਿੰਦਰ ਕੁਮਾਰ ਜੀ, ਜਿਨ੍ਹਾਂ ਦੇ ਲੱਗੇ ਹੋਏ ਨੇ ਮਿਸਤਰੀ। ਤੇ ਇਹਨਾਂ ਵੱਲੋਂ ਅੱਜ ਜਿਹੜੇ ਮਿਸਤਰੀ ਭਰਾ ਨੇ ਉਹਨਾਂ ਦਾ ਮਾਨ ਸਨਮਾਨ ਕਰਕੇ ਭੇਜਣਾ ਜੀ ਇਹਨਾਂ ਨੂੰ, ਵੀ ਕੰਮ ਤੋਂ ਖੁਸ਼ ਹੋ ਕੇ ਜਿਹੜਾ ਉਹਨਾਂ ਨੂੰ ਸ਼ਗਨ ਹੈ। ਉਹ ਲੱਗੇ ਹੋਏ ਨੇ ਮਿਸਤਰੀ ਉੱਧਰ, ਤੁਹਾਨੂੰ ਉਹਨਾਂ ਨਾਲ ਵੀ ਉੱਥੇ ਵੀ ਮ- ਲੈ ਕੇ ਚੱਲਾਂਗੇ। ਤੇ ਉਹ ਉੱਧਰ ਬਾਗਲ 'ਚ ਆ, ਇੱਧਰੋਂ ਕੰਮ ਨਿਬੇੜ ਕੇ ਸਾਰਾ ਪੂਰਾ ਵਧੀਆ ਸਫਾਈ ਨਾਲ ਕੰਮ ਆ ਜਿਹੜਾ ਉਹ ਕਰਿਆ ਹੈ, ਪਲਾਸਟਰ ਵਗੈਰਾ ਤੇ ਕੋਰਾਂ ਕੂਰਾਂ ਜਿਹੜੀਆਂ ਬਣਾਈਆਂ ਨੇ ਦੂਸਰਾ ਆ ਤੁਹਾਨੂੰ ਦਿਖਾਉਂਦੇ ਆ।
ਪੂਰਾ ਜਾਣੀ ਕਿ ਵਧੀਆ ਕੰਮ ਕਰਿਆ ਹੈ, ਘਰਦਿਆਂ ਵਾਂਗੂ ਕੰਮ ਕਰਿਆ ਹੈ, ਆਪਦਾ ਸਮਝ ਕੇ, ਇੱਦਾਂ ਨਹੀਂ ਹੈਗਾ ਵੀ ਚਲਮਾ ਜਿਹਾ ਕੰਮ ਕਰਤਾ।
ਘਰਦਿਆਂ ਵਾਂਗੂ ਆਪ ਦਾ ਸਮਝ ਕੇ ਦਰਦ ਵੱਢ ਨਹੀਂ ਹੋਈ
ਹਾਂ ਜੀ, ਅਤੇ ਡਾਕਟਰ ਸਾਹਿਬ ਨਾਲ ਵੀ ਆਪਾਂ ਕਰਾਵਾਂਗੇ ਗੱਲਬਾਤ।
ਵੀ। ਆਪਾਂ ਇਹਨਾਂ ਦੇ ਕੰਮ ਤੋਂ ਬਹੁਤ ਖੁਸ਼ ਹਾਂ।
ਹਾਂਜੀ, ਇਹ ਡਾਕਟਰ ਹਰਵਿੰਦਰ ਕੁਮਾਰ ਜੀ ਨੇ ਪਿੰਡ ਛੱਜੂ ਭੱਟ ਤੋਂ। ਸੋ ਅੱਜ ਜੋ ਮਿਸਤਰੀ ਦਾ ਕੰਮ ਲੱਗਿਆ ਹੈ ਅਤੇ ਇਹਨਾਂ ਨੂੰ ਪੁੱਛਦੇ ਹਾਂ ਵੀ ਕਿਵੇਂ ਲੱਗਿਆ ਜੀ ਡਾਕਟਰ ਸਾਹਿਬ ਤੁਹਾਨੂੰ ਮਿਸਤਰੀਆਂ ਦਾ ਜੋ ਕੰਮ ਹੈ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਿਸਤਰੀ ਦਾ ਕੰਮ ਲੱਗਿਆ ਜੀ ਬਹੁਤ ਵਧੀਆ, ਘਰਦਿਆਂ ਵਾਂਗੂ ਕੰਮ ਕੀਤਾ, ਕੋਈ ਦੱਦ ਵੱਢ ਨਹੀਂ ਕੀਤੀ।
ਹਾਂਜੀ। ਹਾਂਜੀ।
ਮੈਂ ਤਾਂ ਠੇਕਾ ਦਿੱਤਾ ਹੋਇਆ ਸੀ, ਮੈਂ ਤਾਂ ਆਪਣੀ ਦੁਕਾਨਦਾਰੀ ਕਰਦਾ ਦੇਖੋ, ਅਤੇ ਆਪਾਂ ਤਾਂ ਵਿਅਸਤ ਤੇ ਇਹਨਾਂ ਨੇ ਕੋਈ ਪਿੱਛਾ ਨਹੀਂ ਤਕਾਇਆ, ਕੋਈ ਐਂ ਖੇਹ ਖਰਾਬ ਨਹੀਂ ਕੀਤਾ, ਇੱਕ ਨੰਬਰ ਕੰਮ ਕੀਤਾ।
ਹਾਂਜੀ। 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 ਹਾਂਜੀ।
ਇਹਨਾਂ ਦੇ ਕੰਮ ਤੋਂ ਖੁਸ਼ ਹੋ ਕੇ ਅੱਜ ਇਹਨਾਂ ਦਾ ਜੀਅ ਕਰਦਾ ਵੀ ਇਹਨਾਂ ਦਾ ਕੋਈ ਸਨਮਾਨ ਕੀਤਾ ਜਾਵੇ।
ਹਾਂਜੀ। ਹਾਂਜੀ ਹਾਂ, ਅੱਜ ਤੋਂ ਜਿਹੜੇ ਪਿਛਲੇ ਵੀਹ ਪੰਜਾਹ ਸਾਲ ਪਹਿਲਾਂ ਜਦੋਂ ਦੇਖਦੇ ਹਾਂ ਤਾਂ ਮਿਸ ਹਾਂਜੀ।
ਇਹ ਅੱਜ ਹਾਂਜੀ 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 ਪਹਿਲਾਂ ਹੁੰਦੇ ਹੁੰਦੇ ਸੀਗੇ, ਕੋਈ ਖੇਸ ਦੇ ਕੇ ਸਨਮਾਨ ਕਰਦਾ ਸੀ, ਕੋਈ ਕੁਛ। ਆਪਾਂ ਵੀ ਮਾੜਾ ਮੋਟਾ ਇਹਨਾਂ ਨੂੰ ਕੋਈ ਦੇ ਕੇ ਕੱਪੜਾ ਲੀੜਾ ਜਾਂ ਥੋੜ੍ਹਾ ਬਹੁਤਾ ਮਠਿਆਈ ਵਗੈਰਾ ਦੇ ਕੇ ਥੋੜ੍ਹਾ ਕਰਾਂਗੇ ਇਹਨਾਂ ਦਾ, ਮਤਲਬ ਦੇਖਦੇ ਹਾਂ ਵੀ ਜੇ ਦੁਬਾਰੇ ਚੱਲਦਾ ਇਹ ਕੰਮ ਤਾਂ ਵਧੀਆ ਕੰਮ ਕਰਨ ਵਾਲੇ ਦਾ ਸਨਮਾਨ ਹੋਣਾ ਚਾਹੀਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ, ਬਹੁਤ ਬਹੁਤ। ਹਾਂਜੀ ਹਾਂ, ਇਹ ਪਰੰਪਰਾ ਸ਼ੁਰੂ ਹੋਣਾ ਚਾਹੀਦਾ ਜੀ, ਸਹੀ ਗੱਲ ਹੈ ਜੀ। ਸੋ ਇਹ ਪਰੰਪਰਾ ਜਿਹੜੀ ਹੈ ਹੁਣ ਅਲੋਪ ਹੁੰਦੀ ਜਾ ਰਹੀ ਹੈ।
ਅਲੋਪ ਹੁੰਦੀ ਜਾਂਦੀ ਹੈ ਦੇਖੋ,
ਇਹ ਹੁਣ ਤੁਸੀਂ ਨਵੀਂ ਪਿਰਤ ਪਾਉਂਗੇ ਤਾਂ ਹੋਰ ਵੀ ਲੋਕਾਂ ਨੂੰ ਜਿਹੜਾ ਮਤਲਬ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹਨੂੰ ਦੇਖ ਕੇ ਕੁਝ ਨਾ ਕੋਈ ਜਿਹੜੇ ਸੇਧ ਮਿਲੂਗੀ, ਮਾਨ ਸਨਮਾਨ ਜਿਹੜੇ ਮਿਸਤਰੀ ਭਰਾਵਾਂ ਦੇ ਨੇ, ਰਾਜਗਿਰੀ ਦੇ ਨੇ, ਹੈ ਨਾ, ਇਹਨਾਂ ਨੂੰ ਕਰਨੇ ਜ਼ਰੂਰੀ ਹੋ ਮਤਲਬ ਕਿ ਹੋ ਜਾਣਗੇ ਜੀ।
ਸੇਧ ਮਿਲੂ ਮਾੜੀ ਮੋਟੀ। ਹਾਂਜੀ ਹਾਂਜੀ ਹਾਂਜੀ। ਵਾਹ,
ਅਤੇ ਬਹੁਤ ਬਹੁਤ ਧੰਨਵਾਦ ਜੀ।
ਇਹ ਨੇ ਜੀ ਮਿਸਤਰੀ ਬੁੱਧ ਰਾਮ ਜੀ, ਅਤੇ ਕੰਮ ਬਹੁਤ ਹੀ ਵਧੀਆ ਸਫਾਈ ਨਾਲ ਕਰਦੇ ਨੇ ਅਤੇ ਆਪਦਾ ਸਮਝ ਕੇ ਕੰਮ ਕਰਦੇ ਨੇ ਜੀ। ਇਹ ਦੇਖੋ ਤੁਸੀਂ ਕਿੰਨੇ ਵਧੀਆ ਤਰੀਕੇ ਦੇ ਨਾਲ ਜੋ ਕੋਰਾਂ ਵਗੈਰਾ ਨੇ ਜਾਂ ਕਿੰਨੀ ਸਫਾਈ ਦੇ ਨਾਲ ਇਹਨਾਂ ਨੇ ਪਲਸਤਰ ਜੋ ਕਰਿਆ ਹੋਇਆ। ਅਤੇ ਕਰਾਉਂਦੇ ਜੀ ਤੁਹਾਡੀ ਇਹਨਾਂ ਨਾਲ ਵੀ ਗੱਲਬਾਤ। ਬਹੁਤ ਵਧੀਆ ਤਰੀਕੇ ਦੇ ਨਾਲ ਕੰਮ ਹੈ ਜੋ ਕਰਿਆ ਹੋਇਆ ਜੀ ਇਹਨਾਂ ਨੇ।
ਤੈਨੂੰ ਫੇਮਸ ਕਰਨਾ ਬਾਈ ਮਿਸਤਰੀ, ਪਤਾ ਲੱਗਣਾ ਚਾਹੀਦਾ ਵੀ ਇਹੋ ਜਿਹਾ ਕੰਮ ਕੀਤਾ ਬੰਦਾ, ਕੰਮ ਤੋਂ ਖੁਸ਼ ਆ ਫਿਰ।
ਹਾਂਜੀ, ਸਤਿ ਸ੍ਰੀ ਅਕਾਲ ਜੀ ਮਿਸਤਰੀ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਆਪਣਾ ਨਾਮ ਹੈਗਾ ਜੀ ਬੁੱਧ ਰਾਮ।
ਬੁੱਧ ਰਾਮ। ਕਿਹੜਾ ਪਿੰਡ ਹੈ ਜੀ ਆਪਣਾ?
ਆਪਣਾ ਪਿੰਡ ਹੈ ਜੀ ਢਿੰਗੀ ਜੀ।
ਢਿੰਗੀ। ਕਿੱਥੇ ਜੇ ਪੈ ਜਾਂਦਾ ਜੀ ਢਿੰਗੀ ਇਹ?
ਇਹ ਆਪਣੇ ਮਲੇਰਕੋਟਲਾ ਰੋਡ 'ਤੇ ਪੈਂਦਾ ਜੀ। ਨਾ ਹਾਂ ਜੀ, ਹਾਂ ਜੀ, ਹਾਂ ਜੀ।
ਮਰੇਲਕੋਟਲਾ, ਨਾਭਾ ਤੋਂ ਮਰੇਲਕੋਟਲਾ ਨੂੰ ਜਦੋਂ ਜਾਂਦੇ ਹਾਂ। ਠੀਕ ਹੈ ਜੀ। ਅਤੇ ਕਿਵੇਂ ਲੱਗਿਆ ਜੀ ਉਰੇ ਡਾਕਟਰ ਸਾਹਿਬ ਦੇ ਤੁਹਾਨੂੰ ਕੰਮ ਕਰਕੇ?
ਵਧੀਆ ਲੱਗਿਆ ਜੀ ਕੰਮ ਕਰਦੇ ਹਾਂ ਜੀ, ਹਾਂ, ਇੱਕ ਨੰਬਰ ਜੀ।
ਵਧੀਆ ਬੰਦੇ ਨੇ? ਠੀਕ ਹੈ ਜੀ, ਠੀਕ ਹੈ। ਇਹਨਾਂ ਨੂੰ ਵੀ ਤੁਹਾਡਾ ਕੰਮ ਆ ਜਿਹੜਾ ਪਸੰਦ ਆਇਆ ਬਹੁਤ।
ਹਾਂ ਜੀ।
ਤੇ ਕੰਮ ਤੁਹਾਡਾ ਬਹੁਤ ਸਫਾਈ ਵਾਲਾ ਕੰਮ ਕਰਿਆ ਤੁਸੀਂ ਨੇ, ਤੇ ਜਿਹੜਾ ਮਤਲਬ ਇੱਕ ਨੰਬਰ ਕੰਮ ਕਰਿਆ ਆਪਦੇ ਘਰ ਵਾਂਗੂ।
ਹਾਂ, ਕੰਮ ਤਾਂ ਫਿਰ ਐਂ ਕਰਦੇ ਜੀ, ਘਰ ਵਾਂਗੂ ਜੀ।
ਚਲੋ ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ।
ਠੀਕ ਹੈ।
ਅਗਲਾ ਠੇਕੇ 'ਤੇ ਕੰਮ ਕਰਕੇ ਮੁੜ ਕੇ ਕਹਿ ਜਾਂਦਾ ਵੀ ਬਸ ਨਿਬੜ ਗਿਆ ਜੀ ਤੁਹਾਡਾ ਕੰਮ, ਨਾ ਅਗਲਾ ਪੁੱਛਦਾ ਨਾ ਗਿਣਦਾ, ਹੈ ਨਾ।
ਹਾਂ ਜੀ, ਹਾਂ। ਨਾ।
ਅਤੇ ਇਹ ਬਹੁਤ ਘੱਟ ਮਤਲਬ ਕਿ ਕਰਦੇ ਹੋਣੇ ਮਾਨ ਸਨਮਾਨ, ਕ ਕਰਦੇ ਰਹਿੰਦੇ ਨੇ ਜੀ?
ਨਾ, ਜਮੀ ਨਹੀਂ ਕਰਦੇ ਜੀ।
ਲਓ ਜੀ ਮਿਸਤਰੀ।
ਅੱਛਾ ਜੀ। ਲਓ ਜੀ, ਡਾਕਟਰ ਸਾਹਿਬ ਵੱਲੋਂ ਜੀ ਮਾਨ ਸਨਮਾਨ ਆ ਜਿਹੜਾ ਡਾ- ਇਹ ਮਿਸਤਰੀ ਸਾਹਿਬ ਦੇ ਕੰਮ ਖੁਸ਼ ਹੋਏ ਤੋਂ ਜਿਹੜਾ ਕੰਮ ਆ ਉਹਨਾਂ ਦੇਖਿਆ ਜੀ ਮਾੜਾ ਜਿਹਾ। ਓਕੇ ਜੀ, ਆ ਜਾਓ ਜੀ।
ਆ ਜਾਓ ਜੀ, ਆਓ ਜੀ।
ਇੱਕ ਮਿੰਟ। ਠੀਕ ਹੈ ਜੀ। ਇਹ ਡਾਕਟਰ ਹਰਵਿੰਦਰ ਕੁਮਾਰ ਜੀ ਵੱਲੋਂ ਜੀ ਮਿਸਤਰੀ ਨੇ ਜਿਹੜੇ ਬਾਈ ਕੰਮ ਕਰ ਰਹੇ ਸੀਗੇ, ਉਹਨਾਂ ਦੇ ਕੰਮ ਤੋਂ ਖੁਸ਼ ਹੋ ਕੇ ਇਹਨਾਂ ਦਾ ਜਿਹੜਾ ਪਹਿਲਾਂ ਪਰੰਪਰਾ ਚੱਲਦੀ ਹੁੰਦੀ ਸੀ ਸ਼ਗਨ ਦਾ ਦੇ ਕੇ ਜਿਹੜਾ, ਬਸ ਜੀ ਸ਼ਗਨ ਦੇ ਕੇ ਜੀ ਇਹਨਾਂ ਦਾ ਮਾਨ ਸਨਮਾਨ ਕਰਿਆ ਬਾਈਆਂ ਦਾ। ਅਤੇ ਬਹੁਤ ਬਹੁਤ ਧੰਨਵਾਦ ਜੀ।
ਹਥਿਆਰ ਹਥਿਆਰ ਹੈ ਭਾਈ ਇਹਨਾਂ ਦਾ।
ਹਾਂ, ਜ਼ਰੂਰੀ ਹੈ ਜੀ। ਠੀਕ ਹੈ ਜੀ, ਚਲੋ ਬਹੁਤ ਵਧੀਆ।